ਜਿਹੜੇ ਲੋਕ ਪੰਜਾਬ ਯੂਨੀਵਰਸਿਟੀ ਦੇ ਨਾਲ ਹਰਿਆਣੇ ਦਾ ਨਾਮ ਜੋੜਨ ਦੀ ਗੱਲ ਕਰ ਰਹੇ, ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਹਾਂ, ਪੰਜਾਬ ਯੂਨੀਵਰਸਿਟੀ ਕੋਈ 2, 4, 10 ਸਾਲ ਪੁਰਾਣੀ ਨਹੀਂ ਹੈ। ਪੰਜਾਬ ਯੂਨੀਵਰਸਿਟੀ ਦੀ ਐਗਜ਼ਿਸਟੈਂਸ ਜਦੋਂ ਪਾਕਿਸਤਾਨ ਵੀ ਸਾਡੇ ਮੁਲਕ ਦਾ ਹਿੱਸਾ ਸੀ, ਉਦੋਂ ਐਸਟੈਬਲਿਸ਼ ਹੋਈ ਸੀ ਔਰ ਲਾਹੌਰ 'ਚ ਯੂਨੀਵਰਸਿਟੀ ਐਸਟੈਬਲਿਸ਼ ਸੀ। ਔਰ ਜਦੋਂ ਦੇਸ਼ ਦੀ ਵੰਡ ਹੋਈ, ਉਸ ਤੋਂ ਬਾਅਦ ਪੰਜਾਬ ਯੂਨੀਵਰਸਿਟੀ ਸੁਭਾਵਿਕ ਤੌਰ ਤੇ ਪੰਜਾਬ ਦਾ ਇੱਕ ਹੈਰੀਟੇਜ ਸੰਸਥਾ ਹੀ ਨਹੀਂ ਹੈ, ਸਾਡੇ ਕਲਚਰ ਨੂੰ, ਸਾਡੀ ਭਾਸ਼ਾ ਨੂੰ, ਸਾਡੇ ਜਿਹੜੇ ਸੰਸਕਾਰ ਹੈ, ਪੰਜਾਬੀਅਤ, ਉਹਦੀ ਰਿਫਲੈਕਸ਼ਨ ਹੈ। ਔਰ ਪੰਜਾਬ ਯੂਨੀਵਰਸਿਟੀ ਤੇ ਪੰਜਾਬ ਦਾ ਨਾ ਸਿਰਫ ਸੰਵਿਧਾਨਿਕ ਬਲਕਿ ਇਮੋਸ਼ਨਲ ਰਿਸ਼ਤਾ ਹੈ ਸਾਡਾ। ਸਾਡਾ ਇਹਦੇ ਨਾਲ ਕਨਸਟੀਟਿਊਸ਼ਨਲ ਰਿਸ਼ਤਾ ਹੀ ਨਹੀਂ, ਇਮੋਸ਼ਨਲ ਰਿਸ਼ਤਾ ਵੀ ਹੈ। ਇਹ ਇੰਨੇ 100 ਸਾਲ ਤੋਂ ਪੁਰਾਣੀ ਸਾਡੀ ਸੰਸਥਾ ਹੈ। ਜਿਹੜੇ ਲੋਕ ਅੱਜ ਕਹਿ ਰਹੇ ਜੀ ਹਰਿਆਣੇ ਦਾ ਇਹਦੇ ਨਾਲ ਨਾਮ ਜੋੜਿਆ ਜਾਵੇ, ਮੈਂ ਦੀਪਿੰਦਰ ਹੁੱਡਾ, ਜਿਹੜੇ ਮੈਂਬਰ ਪਾਰਲੀਮੈਂਟ ਹੈ ਕਾਂਗਰਸ ਦੇ, ਜਿਹੜੇ ਕਿ ਬੀਜੇਪੀ ਦੀ ਬੋਲੀ ਬੋਲ ਰਹੇ, ਔਰ ਉਹਦੇ ਵਾਜਿਬ ਕਾਰਨ ਮੈਂ ਤਾਂ ਕਹਿ ਰਿਹਾ ਕਿ 1973 ਚ ਵਲੰਟਰਲੀ ਦੀਪਿੰਦਰ ਹੁੱਡਾ ਸਾਹਿਬ, ਤੁਹਾਡੇ ਮੁੱਖ ਮੰਤਰੀ ਬੰਸੀ ਲਾਲ ਨੇ ਆਪਣੇ ਸਾਰੇ ਹਰਿਆਣੇ ਦੇ ਕਾਲਜਸ ਦੀ ਐਫੀਲੀਏਸ਼ਨ ਜਿਹੜੀ ਆ ਪੰਜਾਬ ਯੂਨੀਵਰਸਿਟੀ ਤੋਂ ਕੈਂਸਲ ਕਰਵਾਈ ਸੀ, ਖਤਮ ਕਰਵਾਈ ਸੀ। ਔਰ ਅੱਜ 50 ਸਾਲ ਤੋਂ ਉੱਪਰ ਸਮਾਂ ਹੋ ਗਿਆ, ਤੇ ਕਿਹੜੇ ਮੂੰਹ ਨਾਲ ਤੁਸੀਂ ਹਰਿਆਣੇ ਦਾ ਨਾਮ ਜੋੜਨਾ ਚਾਹੁੰਦੇ ਹੋ? ਹਰਿਆਣਾ ਕੀ ਪੰਜਾਬ ਯੂਨੀਵਰਸਿਟੀ ਨੂੰ ਕੋਈ ਗ੍ਰਾਂਟ ਦਿੰਦਾ ਹੈ?